ਦੋਸਤੋ, ਕਹਿੰਦੇ ਨੇ ਕਦੋਂ ਰੰਗ ਦੇ ਵਿੱਚ ਭੰਗ ਪੈ ਜੇ, ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਕਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਕਿਹੜਾ ਮੋੜ ਆ ਜੇ। ਅੱਜ ਦੀ ਜਿਹੜੀ ਸੱਚੀ ਘਟਨਾ ਇਸ ਦੇ ਆਧਾਰ 'ਤੇ ਹੈ, ਜ਼ਿਲ੍ਹਾ Barnala ਪੰਜਾਬ ਦੇ ਵਿੱਚ ਪੈਂਦੇ ਪਿੰਡ ਧਨੌਲਾ ਦੀ ਹੈ, ਜਿੱਥੇ ਕਿ ਇੱਕ ਮੰਗਲ ਨਾਂ ਦਾ ਨੌਜਵਾਨ ਆਪਣੇ ਦੋਸਤ ਦੀ ਭੈਣ ਦੇ ਵਿਆਹ ਦੇ ਉੱਤੇ ਆਉਂਦਾ ਹੈ ਤੇ ਮਾਪਿਆਂ ਦਾ ਕੱਲਾ ਕੱਲਾ ਪੁੱਤ, ਦੋ ਭੈਣਾਂ ਦਾ ਭਰਾ, ਜੋ ਕਿ DJ ਉੱਤੇ ਨੱਚ ਰਿਹਾ ਸੀ, ਕਿਸੇ ਗੱਲ ਨੂੰ ਲੈ ਕੇ ਕਰਨ ਨਾਂ ਦੇ ਲੜਕੇ ਦੇ ਨਾਲ ਉਸਦੀ ਥੋੜ੍ਹੀ ਮੋਟੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ। ਉਸ ਤੋਂ ਬਾਅਦ ਥੋੜ੍ਹਾ ਮਾਮਲਾ ਵੱਧ ਜਾਂਦਾ ਤੇ ਕਰਨ ਆਪਣੇ ਪਿਤਾ ਨੂੰ ਫੋਨ ਲਾ ਕੇ ਬੁਲਾਉਂਦਾ, ਤਾਂ ਉਸਦਾ ਪਿਤਾ ਕਰਨ ਦੇ ਬੁਲਾਉਣ 'ਤੇ ਆ ਜਾਂਦਾ ਤੇ ਉਹ ਸਮਝਾਉਣ ਦੀ ਬਜਾਏ ਆਉਣ ਸਾਰ ਮੰਗਲ ਦੇ ਉੱਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੰਦਾ। ਤਾਂ ਉਸ ਤੋਂ ਬਾਅਦ ਮੰਗਲ ਜ਼ਿਆਦਾ ਜ਼ਖਮੀ ਹੋ ਜਾਂਦਾ, ਉਸ ਨੂੰ ਸੁੱਟ ਕੇ ਉਹ ਉੱਥੋਂ ਫਰਾਰ ਹੋ ਜਾਂਦੇ ਨੇ, ਕਰਨ ਅਤੇ ਉਸਦਾ ਪਿਤਾ। ਤਾਂ ਮੰਗਲ ਨੂੰ ਫਿਰ ਧਨੌਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਕਿ ਡਾਕਟਰਾਂ ਨੇ ਮੰਗਲ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਹੁਣ ਪੁਲਿਸ ਨੇ ਕਤਲ ਦਾ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਆ। ਗੱਲ ਦੋਸਤੋ ਛੋਟੀ ਜਿਹੀ ਸੀ, ਛੋਟੀ ਜਿਹੀ ਗੱਲ ਨੇ ਐਡਾ ਵੱਡਾ ਵਿਵਾਦ ਵਧਾਤਾ ਤੇ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਕਿਸੇ ਘਰ ਦਾ ਚਿਰਾਗ ਬੁਝ ਜਾਂਦਾ। ਸਾਡੇ ਵਿੱਚ ਅੱਜ ਕੱਲ੍ਹ ਸਹਿਣਸ਼ੀਲਤਾ ਜਿਹੜੀ ਉਹ ਦਿਨੋਂ ਦਿਨ ਖਤਮ ਹੁੰਦੀ ਜਾਂਦੀ ਹੈ, ਕਿਉਂਕਿ ਇਹ ਜਿਹੜੀ ਸਹਿਣਸ਼ੀਲਤਾ ਗੀ ਇਹ ਸਾਡੇ ਵਿੱਚ ਬਹੁਤ ਘੱਟ ਗਈ। ਇਸੇ ਕਰਕੇ ਅੱਜ ਵੱਡੇ ਵੱਡੇ ਕਾਂਡ, ਕਤਲ, ਕ੍ਰਾਈਮ ਇਹ ਹੁੰਦੇ ਨੇ। ਇਹਦਾ ਕਾਰਨ ਸਿਰਫ ਸਹਿਣਸ਼ੀਲਤਾ ਗੀ, ਕਿਉਂਕਿ ਅਸੀਂ ਕਿਸੇ ਦੀ ਗੱਲ ਸਹਿ ਨਹੀਂ ਸਕਦੇ। ਇਸੇ ਕਰਕੇ ਇਹ ਵੱਡੀਆਂ ਵੱਡੀਆਂ ਘਟਨਾਵਾਂ ਛੋਟੀਆਂ ਛੋਟੀਆਂ ਗੱਲਾਂ ਤੋਂ ਹੋ ਜਾਂਦੀਆਂ ਨੇ। ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।